ਦੁਕਾਨ ਦੇ ਵਿੱਚ ਇੱਕ ਤੇਜ਼ ਰਫ਼ਤਾਰ THAR ਅੰਦਰ ਵੜ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ, ਜਿਸ ਤੋਂ ਬਾਅਦ ਏਅਰ ਬੈਗ ਖੁੱਲ ਗਏ ਨੇ, ਚਾਲਕ ਜ਼ਖਮੀ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਬਸਤੀ ਬਾਵਾ ਖੇਲ ਦੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਮੰਗਲਵਾਰ ਦੀ ਸਵੇਰ ਇੱਕ ਵੱਡਾ ਹਾਦਸਾ ਹੋ ਗਿਆ। ਤੇਜ਼ ਰਫ਼ਤਾਰ THAR ਆਪਣਾ ਸੰਤੁਲਨ ਖੋ ਬੈਠਦੀ ਹੈ ਤੇ ਸੜਕ ਕਿਨਾਰੇ ਸਥਿਤ ਗੁਪਤਾ ਸੈਂਟਰੀ ਸਟੋਰ ਦੇ ਵਿੱਚ ਵੜ ਗਈ। ਹਾਦਸੇ ਦੇ ਦੌਰਾਨ THAR ਬੁਰੀ ਤਰ੍ਹਾਂ ਦੇ ਨਾਲ ਹਾਦਸਾਗ੍ਰਸਤ ਹੋ ਗਈ, ਚਾਲਕ ਦੇ ਗੰਭੀਰ ਸੱਟਾਂ ਲੱਗੀਆਂ ਨੇ। ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਘਟਨਾ ਕੈਦ ਹੋ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪੈਦਲ ਵਿਅਕਤੀ ਜਾ ਰਿਹਾ ਸੀ। ਇਸ ਦੌਰਾਨ THAR ਚਾਲਕ ਨੇ ਉਸ ਨੂੰ ਵੀ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਲ-ਬਾਲ ਬਚ ਗਿਆ, ਜਿਸ ਤੋਂ ਬਾਅਦ THAR ਦੁਕਾਨ ਦੇ ਵਿੱਚ ਜਾ ਵੜਦੀ ਹੈ। ਘਟਨਾ ਤੋਂ ਬਾਅਦ ਜ਼ੋਰਦਾਰ ਧਮਾਕਾ ਹੁੰਦਾ ਹੈ, ਲੋਕ ਆਵਾਜ਼ ਸੁਣ ਕੇ ਇਕੱਠੇ ਹੁੰਦੇ ਨੇ। ਮਾਮਲੇ ਦੀ ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਅਨੁਸਾਰ ਘਟਨਾ ਸਵੇਰੇ 6:30 ਵਜੇ ਦੀ ਦੱਸੀ ਜਾ ਰਹੀ ਹੈ। ਇਸ ਦੌਰਾਨ THAR ਚਾਲਕ ਨੂੰ ਬਾਹਰ ਕੱਢਿਆ ਗਿਆ ਤਾਂ ਦੱਸ ਦਈਏ ਕਿ THAR ਚਾਲਕ ਨੇ ਬਾਹਰ ਨਿਕਲਣ ਤੋਂ ਬਾਅਦ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਲੋਕਾਂ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਮੌਕੇ ਤੇ ਪੁੱਜੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ THAR ਇੱਕ ਦੁਕਾਨ ਦੇ ਵਿੱਚ ਜਾ ਵੜੀ ਹੈ। ਦੁਕਾਨਦਾਰ ਨੇ ਕਿਹਾ ਕਿ THAR ਚਾਲਕ ਨਸ਼ੇ 'ਚ ਧੁੱਤ ਲੱਗ ਰਿਹਾ ਸੀ।
ਤੁਹਾਡਾ ਜੀ?
ਮੇਰਾ ਦਲਜੀਤ।
ਦਲਜੀਤ ਅੰਕਲ, ਕੀ ਹੋਇਆ, ਕੀ ਮਾਮਲਾ ਕੀ ਹੈ ਸਾਰਾ ਜੀ?
ਆ ਕੇ ਗੱਡੀ ਜਦੋਂ ਵੱਜੀ ਦੇਖੀ ਹੈ ਜੀ, ਵਿੱਚ ਵਿੱਚ ਉਹਨੂੰ ਬਾਹਰ ਕੱਢਿਆ ਉਹਨੂੰ ਕਿਹਾ ਵੀ ਉੱਤਰ ਬਾਹਰ, ਉਹ ਆਕੜ ਪਿਆ ਪਹਿਲੇ।
ਜੀ।
ਉਹਨਾਂ ਨੂੰ ਫਿਰ ਪੁਲਿਸ ਵਾਲੇ ਫੋਨ ਕੀਤਾ, ਪੁਲਿਸ ਵਾਲੇ ਆਏ ਆ ਤੇ ਫਿਰ ਇਹਨੂੰ ਕੱਢੇ ਬਾਹਰ।
ਕਰੀਬ ਕਿੰਨੇ ਕੁ ਵਜੇ ਦਾ ਟਾਈਮ ਸੀ ਸਾਰੀ ਘਟਨਾ ਹੋਈ ਜਦੋਂ?
6:30 ਵਜੇ ਦਾ।
ਅੱਜ ਸਵੇਰੇ 6:30 ਵਜੇ ਦਾ ਟਾਈਮ ਸੀ। ਕਿੰਨੇ ਜਾਣੇ ਸੀ ਗੱਡੀ ਵਿੱਚ?
ਦੋ ਜਣੇ।
ਕੀ ਡਰਿੰਕ ਵਗੈਰਾ ਕੀਤੀ ਇਹਨਾਂ ਨੇ ਕੁਛ?
ਲੱਗਦੀ ਆ।
ਓਕੇ, ਤੇ ਤੁਸੀਂ ਆ ਕੇ ਗੱਲਬਾਤ ਕੀਤੀ, ਤੁਹਾਨੂੰ ਬੋਲਣ ਲੱਗ ਪਏ ਕੀ ਹੋਇਆ?
ਮੈਨੂੰ ਵੀ ਬੋਲਣ ਲੱਗ ਪਿਆ ਵੀ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਪੈਂਦੀ ਦੁਕਾਨ, ਕਿਹੜਾ ਏਰੀਆ ਹੈ?
ਬਾਵਾ ਖੇਲ।
ਇਹ ਥਾਣੇ ਸ਼ਿਕਾਇਤ ਕਰਤੀ ਇਹਨਾਂ ਨੇ ਜੀ?
ਹਾਂ, ਬਸਤੀ ਬਾਵਾ ਖੇਲ ਦਾ।
ਥਾਣਾ ਕਿਹੜਾ ਪੈਂਦਾ ਜੀ? ਠੀਕ ਹੈ ਭਾਈ।
ਮੇਰਾ ਭੁਪਿੰਦਰ ਗੁਪਤਾ।
ਤਾਂ ਜੀ ਕੀ ਮਾਮਲਾ ਕੀ ਆ ਸਾਰਾ, ਦੱਸਿਓ ਮਾੜਾ ਜੀ।
ਸਵੇਰੇ 7 ਵਜੇ ਤੋਂ 10 ਮਿੰਟ ਘੱਟ ਸੀ, ਸਾਹਮਣੇ ਸਰਦਾਰ ਉਹਨਾਂ ਨੇ ਮੈਨੂੰ ਫੋਨ ਕੀਤਾ।
ਜੀ।
ਕਹਿੰਦੇ ਤੁਹਾਡੀ ਦੁਕਾਨ ਟੁੱਟ ਗਈ ਹੈ, ਸਾਹਮਣੇ ਕਾਰ ਵੱਜੀ THAR।
ਜੀ।
ਉਹ ਪਿੱਛੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ, ਅਨਬੈਲੈਂਸ ਹੋਈ, ਕੋਈ ਬੰਦਾ ਵੀ ਬਚਿਆ, ਉਹਦੇ ਕੋਲੋਂ ਕੁਛ ਇੰਚ ਦੇ ਕੋਲੋਂ ਨਿਕਲ ਕੇ ਚਲੇ ਗਈ ਕਾਰ। ਤੇ ਉਹ ਇੰਨੀ ਜ਼ੋਰ ਦੀ ਸਟਕ ਕੀਤੀ ਕਿ ਹਾਲੇ ਅੱਧੇ ਅੱਧੇ ਕਿਲੋਮੀਟਰ ਦੇ ਲੋਕਾਂ ਨੂੰ ਕਾਫੀ ਨੂੰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ। ਜਦੋਂ ਮੈਂ ਮੌਕੇ ਤੇ ਆਇਆ, ਦੇਖਿਆ ਤੇ ਦੋ ਮੁੰਡੇ ਅੰਦਰ, ਇੱਕ 16 ਤੋਂ 18 ਸਾਲ ਦਾ, ਇੱਕ ਤੋਂ 22 ਤੋਂ 24 ਸਾਲ ਦਾ ਜਾਂ 20 ਤੋਂ 22 ਸਾਲ ਦਾ ਅਪਰੋਕਸੀਮੇਟਲੀ।
ਜੀ।
ਠੀਕ ਹੈ ਨਾ ਜੀ। ਉਹ ਇੱਕ ਮੁੰਡਾ ਜਿਹੜਾ ਡਰਾਈਵਿੰਗ ਕਰ ਰਿਹਾ ਸੀਗਾ, ਉਹ ਨਸ਼ੇ ਦੀ ਧੁੰਦ ਦੇ ਵਿੱਚ ਪੂਰਾ ਲੱਟੂ ਹੋਇਆ ਹੋਇਆ ਸੀ।
ਜੀ।
ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਸੱਟਾਂ ਲੱਗੀਆਂ। ਆਪਣਾ ਬੰਦਾ ਨਾਲ ਭੇਜ ਕੇ ਉਹਨੂੰ ਮੈਂ ਪੱਟੀ ਕਰਵਾਈ। ਜਾਂ ਇਹਨੂੰ ਪੱਟੀਆਂ ਕਰਵਾ ਕੇ ਆ, ਪੱਟੀ ਕਰਵਾ ਕੇ ਉਹਨੂੰ ਮੈਂ ਇੱਥੇ ਲਿਆਂਦਾ, ਬਿਠਾਇਆ।
ਜੀ।
ਉਸ ਤੋਂ ਬਾਅਦ ਉਹਨੇ ਓਨਰ ਆਏ ਘੰਟੇ ਡੇਢ ਘੰਟੇ ਬਾਅਦ ਕਪੂਰਥਲਿਓਂ।
ਜੀ। ਜੀ।
ਜਦੋਂ ਉਹਨਾਂ ਦੇ ਓਨਰ ਆਏ ਤੇ ਉਹਨਾਂ ਨੇ ਸਾਨੂੰ ਨਹੀਂ ਪੁੱਛਿਆ ਕਿ ਤੁਹਾਡੀ ਦੁਕਾਨ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੋਈ ਸਿੰਪਥੀ ਪੇਸ਼ ਨਹੀਂ ਕੀਤੀ, ਉਲਟਾ ਆਪਣੀ ਗੱਡੀ ਦੇਖਦੇ ਰਹੇ ਕਿ ਸਾਡੀ ਗੱਡੀ ਨੁਕਸਾਨ ਹੋ ਗਿਆ, ਸ਼ੋਰੂਮ 'ਚ ਜਾਊਗੀ, ਇੱਕ ਮਹੀਨਾ ਲੱਗ ਜਾਣਾ। ਉਹਨਾਂ ਨੇ ਮੇਰੇ ਨਾਲ ਕੋਈ ਵੀ ਇੱਕ ਵਰਡ ਵੀ ਸਿੰਪਥੀ ਦਾ ਪੇਸ਼ ਨਹੀਂ ਕੀਤਾ, ਜਦ ਕਿ ਉਹਨਾਂ ਦੀ ਗਲਤੀ ਨਾਲ ਗੱਡੀ ਵੱਜੀ, ਉਹਨਾਂ ਦੇ ਮੁੰਡਿਆਂ ਨੇ ਸ਼ਰਾਬ ਪੀਤੀ, ਨਸ਼ਾ ਕੀਤਾ, ਉਹਨਾਂ ਨੂੰ ਪੱਟੀਆਂ ਵੀ ਕਰਾਈਆਂ।
ਸਾਡੇ ਨਾਲ ਉਹਨਾਂ ਨੇ ਕੋਈ ਸਿੰਪਥੀ ਦੀ ਗੱਲ ਨਹੀਂ ਕੀਤੀ।
ਉੱਤੇ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਭਾਜੀ, ਮੇਰਾ ਨੁਕਸਾਨ ਘੱਟੋ ਘੱਟ 4 ਕੁ ਲੱਖ ਦਾ, 4, 4.5 ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਮੇਰੀ ਹਰਾਸਮੈਂਟ ਦਾ ਕੰਮ ਕਰਦੇ ਦਿਨ ਆ, ਦਿਨ ਤਿਉਹਾਰਾਂ ਦੇ ਦਿਨ ਹੈ।
ਜੀ।
ਪਹਿਲਾਂ ਸ਼ਰਾਧਾਂ ਦੇ ਦਿਨ ਗਏ, ਹੁਣ ਦਿਨ ਤਿਉਹਾਰ ਦੇ ਦਿਨ ਆ ਗਏ ਭਾਜੀ। 10 12 ਦਿਨ, 15 ਦਿਨ ਦੁਕਾਨ ਰੈਡੀ ਨਹੀਂ ਹੋਣੀ।
ਜੀ।
ਮੈਂ ਸਗੋਂ ਠੇਕੇ ਉੱਥੇ ਥਾਣੇ ਦੇ ਥਾਣਾ ਆਫਿਸ ਵੀ ਕਹਿ ਕੇ ਆਇਆ, ਮੈਂ ਕਿਹਾ ਮੇਰੀ ਦੁਕਾਨ ਇਹ ਸਮਝਦੇ ਜਿੱਦਾਂ ਕੁਝ ਨੁਕਸਾਨ ਹੀ ਨਹੀਂ ਹੋਇਆ। ਮੈਂ ਕਿਹਾ ਮੇਰਾ ਕੋਈ ਖੋਖਾ ਥੋੜੇ ਸ਼ੋਰੂਮ ਹੈ।
ਕਿਹੜਾ ਥਾਣਾ?
ਚੱਕਣਾ ਚੂਰ ਕਰ ਦਿੱਤਾ। ਬਸਤੀ ਬਾਵਾ ਖੇਲ ਭਾਜੀ।
ਥਾਣਾ ਕਿਹੜਾ ਪੈਂਦਾ ਜੀ? ਸ਼ਿਕਾਇਤ ਕਰਦੇ ਸੀ ਪੁਲਿਸ ਨੂੰ ਭਾਜੀ?
ਹਾਂ, ਪੁਲਿਸ ਨੂੰ ਸ਼ਿਕਾਇਤ, ਉਹ ਕਹਿੰਦੇ ਪਹਿਲਾਂ ਆਪਣਾ ਰਾਜੀਨਾਮਾ ਕਰ ਲਓ ਜੇ ਹੁੰਦਾ ਤਾਂ।
ਹੂੰ
ਜੇ ਨਹੀਂ ਰਾਜੀਨਾਮਾ ਹੁੰਦਾ ਫਿਰ ਅਸੀਂ ਬੈਠੇ ਹਾਂ, ਫਿਰ ਅਸੀਂ ਗੱਡੀ ਚੁੱਕ ਲਿਆਵਾਂਗੇ।
ਹੂੰ
ਬੈਟਰ ਹੈ ਕਿ ਤੁਹਾਡਾ ਰਾਜੀਨਾਮਾ ਹੋ ਜਾਣ ਕਿ ਜਿਹੜਾ ਖਰਚਾ ਤੁਹਾਨੂੰ ਦਿੰਦੇ ਤੇ ਦੇਖ ਲਓ।
ਹੂੰ ਪਰ ਤੁਸੀਂ ਤਾਂ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਫਿਰ ਕਿਤੇ?
ਉਹਨਾਂ ਨੇ ਤਰੀਕੇ ਨਾਲ ਗੱਲ ਹੀ ਨਹੀਂ ਕੀਤੀ ਭਾਜੀ, ਹਲੇ ਕੋਈ ਵੀ ਹਲੇ ਗੱਲਬਾਤ ਕਰਨ ਨੂੰ ਸਾਡੇ ਨਾਲ ਤਿਆਰ ਹੀ ਨਹੀਂ ਹੋਏ।
ਤਾਂ ਪੁਲਿਸ ਵੱਲੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ?
ਨਹੀਂ, ਪੁਲਿਸ ਵੱਲੋਂ ਕਾਰਵਾਈ ਹੋਈ ਹੈ।
ਜੀ।
ਜਿਹੜੀ ਉਹ ਪੁਲਿਸ ਵਾਲੀ ਗੱਡੀ ਲੰਘਦੀ ਇੱਥੇ PCR ਦੀ, ਉਹਨਾਂ ਨੇ ਵੀ ਕਾਰਵਾਈ ਕੀਤੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ।
ਜੀ।
ਉਸ ਤੋਂ ਬਾਅਦ ਥਾਣਾ ਇੰਚਾਰਜ ਵੀ ਆਏ, ਉਹਨਾਂ ਨੇ ਵੀ ਸਾਰੀ ਰਿਪੋਰਟ ਲਿਖੀ ਉਹਨਾਂ ਵੱਲੋਂ।
ਉੱਤੇ ਕੀ ਕੀ ਦੇਖਦੇ ਜੇ ਦਿਨ ਦਾ ਸਮਾਂ ਹੁੰਦਾ ਵਾ ਫਿਰ ਤਾਂ?
ਭਾਜੀ, ਜੇ ਦਿਨ ਦਾ ਸਮਾਂ ਹੁੰਦਾ, ਅੰਦਰ ਘੱਟੋ ਘੱਟ ਚਾਰ ਕਾਰੀਗਰ, ਮੇਰੇ ਤੋਂ ਤਿੰਨ ਚਾਰ ਕਾਰੀਗਰ ਬੈਠੇ ਹੁੰਦੇ ਆ, ਮੈਂ ਤੇ ਮੇਰਾ ਬੇਟਾ ਬੈਠੇ ਹੁੰਦੇ ਆ।
ਜੀ।
ਉਹ ਜਿਸ ਤਰ੍ਹਾਂ ਡੈਮੇਜ ਹੋਈ ਗੱਡੀ, ਤੁਸੀਂ ਸ਼ਟਰ ਦੇਖੋ, ਐਡਾ ਭਾਰਾ ਵਾ, 30 35 ਸਾਲ ਪੁਰਾਣਾ।
ਹੂੰ ਹੂੰ
ਜਿੱਦਾਂ ਗੱਡੀ ਹਿੱਟ ਹੋਈ ਆ, ਮੈਂ ਕਹਿੰਦਾ ਗੱਡੀ 3 ਫੁੱਟ ਅੰਦਰ ਚਲੇ ਗਈ।
ਹੂੰ
ਉਹਦੀ ਨੰਬਰ ਪਲੇਟ ਵੀ ਅੰਦਰ ਪਈ ਹੈ ਗੱਡੀ ਦੇ ਅੰਦਰ, ਦੁਕਾਨ ਦੇ ਅੰਦਰ ਨੰਬਰ ਪਲੇਟ ਪਈ ਭਾਜੀ।
ਹੂੰ
ਤੁਸੀਂ ਦੇਖੋ, ਏਅਰ ਬੈਗ 70 ਤੋਂ 80 ਦੀ ਸਪੀਡ ਜਦੋਂ ਗੱਡੀ ਸਟਾਕ ਹੁੰਦੀ ਉਦੋਂ ਏਅਰ ਬੈਗ ਖੁੱਲਦੇ ਆ।
ਜੀ।
ਗੱਡੀ ਦੇ ਏਅਰ ਬੈਗ ਵੀ ਖੁੱਲੇ ਹੋਏ ਆ।
ਹੂੰ ਤੇ ਤੁਸੀਂ ਦੇਖਿਆ ਗੱਡੀ ਦੇ ਵਿੱਚ ਕੋਈ ਸ਼ਰਾਬ ਦੀਆਂ ਬੋਤਲਾਂ ਜਾਂ ਕੁਛ ਏਦਾਂ ਪਿਆ ਹੈਗਾ?
ਹਾਂ, ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਭਾਜੀ, ਕੁੜੀ ਦੇ ਸੈਂਡਲ ਨਿਕਲੇ। ਜਦੋਂ ਇਹਨਾਂ ਦੇ ਓਨਰ ਆਏ, ਉਹ ਕਹਿਣ ਲੱਗੇ ਮੇਰੇ ਮਿਸਿਸ ਦੇ ਸੈਂਡਲ ਆ।
ਹੂੰ
ਤੁਸੀਂ ਦੱਸੋ, ਕਾਰ 'ਚ ਕੋਈ ਓਨਰ ਬੈਠਾ ਹੋਵੇ ਜਾਂ ਲੇਡੀਜ਼ ਬੈਠੀ ਹੋਵੇ, ਕੋਈ ਆਪਣੇ ਸੈਂਡਲ ਜਾਂ ਚੱਪਲ ਕਾਰ 'ਚ ਉਤਾਰ ਕੇ ਬਾਹਰ ਆਂਦਾ?
ਓਕੇ। ਜੀ। ਠੀਕ
ਉਹ ਆਪਣੀ ਗਲਤੀ ਤੇ ਪਰਦਾ ਪਾ ਰਹੇ, ਆਪਣੇ ਬੱਚਿਆਂ ਦੀ ਗਲਤੀ ਤੇ ਪਰਦਾ ਪਾ ਰਹੇ ਆ।
ਠੀਕ ਹੈ ਜੀ।